India Gate ਦੇ ਵਿੱਚ ਸੁਭਾਸ਼ ਚੰਦਰ ਬੋਸ ਜੀ ਦਾ ਜਿਹੜਾ ਬੁੱਤ ਸਥਾਪਿਤ ਆ, ਉਹਦੇ ਉੱਪਰ ਤੁਸੀਂ ਵੇਖ ਸਕਦੇ ਹੋ ਸਿਰ ਤੇ ਚਿੜੀਆਂ ਬੈਠੀਆਂ ਨੇ, ਕੁਝ ਚਿੜੀਆਂ ਨੇ ਵਿੱਠਾਂ ਤੱਕ ਕੀਤੀਆਂ ਨੇ, ਉਹਦੇ ਕੋਈ ਵੀ ਸਾਫ਼ ਸਫਾਈ ਨਹੀਂ ਕੀਤੀ ਗਈ। ਕੀ ਇਹ ਸਰਕਾਰ ਨੂੰ ਇੱਧਰ ਧਿਆਨ ਨਹੀਂ ਦੇਣਾ ਚਾਹੀਦਾ ਕਿ ਆਖਰਕਾਰ ਸੁਭਾਸ਼ ਚੰਦਰ ਬੋਸ ਦੇ ਸਿਰ ਦੇ ਉੱਤੇ ਬੈਠ ਰਹੇ ਪੰਛੀ ਜਿਹੜੇ ਨੇ, ਉਹਨਾਂ ਦਾ ਕੀ ਮਕਸਦ ਆ? ਕੀ ਉਹ ਵਿੱਠਾਂ ਕਰ ਰਹੇ ਨੇ? ਕੀ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਜਾਣਾ ਚਾਹੀਦਾ? ਹੋ ਸਕਦਾ ਬਹੁਤ ਸਾਰੇ ਭੈਣ ਭਰਾ ਇੱਥੇ ਆਏ ਹੋਣ, ਉਹਨਾਂ ਨੇ ਨਾ ਧਿਆਨ ਮਾਰਿਆ ਹੋਵੇ। India Gate ਦੇ ਸਾਹਮਣੇ ਆਪਾਂ ਵੀ ਆਪਣੇ ਪਰਿਵਾਰ ਦੇ ਨਾਲ ਖੜ੍ਹੇ ਹਾਂ, ਲੇਕਿਨ ਮਨ ਨੂੰ ਬੜਾ ਦੁੱਖ ਹੋਇਆ ਕਿ ਪੰਛੀ ਜਿਹੜੇ ਨੇ ਸੁਭਾਸ਼ ਚੰਦਰ ਬੋਸ ਜੀ ਦੇ ਸਿਰ ਤੇ ਤੇ ਬੈਠੇ ਹੋਏ ਨੇ ਤੇ ਜਿਹੜਾ ਬੁੱਤ ਆ ਉਹ ਵਿੱਠਾਂ ਦੇ ਨਾਲ ਲਿਬੜਿਆ ਪਿਆ ਆ। ਇਹ ਗੱਲ ਚੰਗੀ ਨਹੀਂ ਲੱਗੀ, ਮਨ ਨੂੰ ਬੜਾ ਦੁੱਖ ਹੋਇਆ। ਤੁਸੀਂ ਪੰਛੀ ਉੱਡਦੇ ਬਹਿੰਦੇ ਵੇਖ ਸਕਦੇ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।
पहले आपको कोई क्या बोलता रहा?